ਸੁਰਮਾ ਵਿਕਣਾ ਆਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਲਿਆ ਪੈਸਾ ਧੇਲੀ, ਹੋਰਾਂ ਨੇ ਲਿਆ ਪੈਸਾ ਧੇਲੀ, ਸੱਸ ਨੇ ਟਕਾ ਭੰਨਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੱਸ ਨੇ ਟਕਾ ਭੰਨਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਪਾਇਆ ਸੁਰਮੇ ਦਾਨੀ, ਹੋਰਾਂ ਨੇ ਪਾਇਆ ਸੁਰਮੇ ਦਾਨੀ, ਸੱਸ ਨੇ ਘੜਾ ਭਰਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੱਸ ਨੇ ਘੜਾ ਭਰਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਪਾਇਆ ਸੁਰਮ ਸਲਾਈ, ਹੋਰਾਂ ਨੇ ਪਾਇਆ ਸੁਰਮ ਸਲਾਈ, ਸੱਸ ਨੇ ਲੱਪ ਨਾਲ ਪਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੱਸ ਨੇ ਲੱਪ ਨਾਲ ਪਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਹੋਰਾਂ ਨੇ ਦਿਖਾਇਆ ਸਖੀ ਸਹੇਲੀ, ਹੋਰਾਂ ਨੇ ਦਿਖਾਇਆ ਸਖੀ ਸਹੇਲੀ, ਸੱਸ ਨੇ ਸਹੁਰੇ ਨੂੰ ਦਿਖਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੱਸ ਨੇ ਸਹੁਰੇ ਨੂੰ ਦਿਖਾਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ। ਸੁਰਮਾ ਵਿਕਣਾ ਆਇਆ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ, ਸ਼ਾਵਾ ਨੀ ਇੱਕ ਲੱਪ ਸੁਰਮੇ ਦੀ।